ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਸਮੂਹਾਂ ਦੇ ਲੋਕਾਂ ਨੇ ਸ਼ਹਿਰ ਦੇ ਮੁੱਖ ਚੌਂਕ ਤੇ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਪਾਕਿਸਤਾਨ ਵਿਰੁੱਧ ਪ੍ਰਦਰਸ਼ਨ ਕੀਤਾ। ਇਸੇ ਦੌਰਾਨ ਸ਼ਹਿਰ ਵਿੱਚ ਇੱਕ ਰੋਸ ਮਾਰਚ ਵੀ ਕੱਢਿਆ ਗਿਆ, ਜੋ ਮੁੱਖ ਬਾਜ਼ਾਰ ਤੋਂ ਮੁੱਖ ਚੌਂਕ ਤੱਕ ਕੱਢਿਆ ਗਿਆ, ਜਿਸ ਵਿੱਚ ਪ੍ਰਦਰਸ਼ਨਕਾਰੀਆਂ ਵੱਲੋਂ ਹੱਥਾਂ ਵਿੱਚ ਜੁੱਤੀਆਂ ਲੈ ਕੇ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਹਿੰਦੂ ਆਗੂਆਂ ਦਾ ਕਹਿਣਾ ਹੈ ਕਿ ਅੱਤਵਾਦ ਦੇ ਨਾਂ ਤੇ ਇਹ ਬਹੁਤ ਹੀ ਘਿਨਾਉਣੀ ਅਤੇ ਕਾਇਰਤਾਪੂਰਨ ਜਿਹੜੀ ਹੈ ਕਾਰਵਾਈ ਹੈ। ਮਾਸੂਮ ਲੋਕਾਂ ਤੇ ਅੰਨ੍ਹੇਵਾਹ ਗੋਲੀਬਾਰੀ ਕਰਕੇ ਆਪਣੀ ਘਟੀਆ ਸੋਚ ਦਾ ਸਬੂਤ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕਰਦੇ ਹਨ ਕਿ ਸਰਜੀਕਲ ਸਟ੍ਰਾਈਕ ਵਰਗੀ ਕਾਰਵਾਈ ਕਰਕੇ ਇਸ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਤਾਂ ਜੋ ਭਵਿੱਖ ਵਿੱਚ ਅਜਿਹੀ ਕਾਰਵਾਈ ਕਰਨ ਤੋਂ ਪਹਿਲਾਂ ਹਰ ਕੋਈ ਸੋਚੇ।
ਜੋ ਕੁਝ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਹਿੰਦੂਆਂ ਦੀ ਹੱਤਿਆ ਕੀਤੀ ਗਈ ਇਸਲਾਮਿਕ ਕੱਟੜਵਾਦੀਆਂ ਵੱਲੋਂ, ਉਸ ਦੇ ਵਿਰੋਧ ਦੇ ਵਿੱਚ ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਰੀਆਂ ਹੀ ਰਾਜਨੀਤਿਕ, ਸਮਾਜਿਕ ਅਤੇ ਕਿ ਧਾਰਮਿਕ ਸੰਸਥਾਵਾਂ ਨੇ ਇੱਕ ਰੋਸ ਮਾਰਚ ਕੱਢਿਆ ਔਰ ਪਾਕਿਸਤਾਨ ਦਾ ਪੁਤਲਾ ਫੂਕਿਆ। ਅੱਜ ਮੈਂ ਇੱਥੇ ਦੇਸ਼ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਦ ਉਹਨਾਂ ਨੇ, ਅੱਤਵਾਦੀਆਂ ਨੇ, ਜਿਹੜੇ ਇਸਲਾਮਿਕ ਕੱਟੜਵਾਦ ਦੇ ਅਗਵਾਈ ਕਰ ਰਹੇ ਸੀ, ਉਹਨਾਂ ਨੇ ਸਾਡੇ ਹਿੰਦੂ ਭਰਾਵਾਂ ਦੀਆਂ ਪੈਂਟਾਂ ਖੁਲਵਾਈਆਂ। ਪੈਂਟਾਂ ਖੁਲਵਾ ਕੇ ਦੇਖਿਆ ਕਿ ਉਹਨਾਂ ਦਾ ਖਤਨਾ ਹੋਇਆ ਕਿ ਨਹੀਂ ਹੋਇਆ। ਜਿਹਦਾ ਖਤਨਾ ਹੋਇਆ ਸੀ ਉਹਨੂੰ ਛੱਡਿਆ, ਜਿਹਦਾ ਨਹੀਂ ਹੋਇਆ ਸੀ ਉਹਨੂੰ ਗੋਲੀ ਮਾਰੀ ਗਈ। ਉਹਨਾਂ ਨੇ ਉਹਨਾਂ ਦੇ ਆਇਡੈਂਟੀ ਕਾਰਡ ਚੈੱਕ ਕੀਤੇ, ਉਹਨਾਂ ਨੇ ਉਹਨਾਂ ਤੋਂ ਕਲਮਾ ਪੜ੍ਹਾਇਆ, ਜਿਹੜੇ ਨਹੀਂ ਪੜ੍ਹ ਸਕੇ ਉਹਨਾਂ ਨੂੰ ਗੋਲੀ ਮਾਰੀ ਗਈ। ਮੈਂ ਇੱਕ ਚੀਜ਼ ਮੇਰੇ ਕਹਿਣੀ ਚਾਹੁੰਦਾ ਹਾਂ ਸਾਰੇ ਦੇਸ਼ ਵਾਸੀਆਂ ਨੂੰ ਕਿ ਉਹਨਾਂ ਨੇ ਕਿਸੇ ਦੀ ਜਾਤ ਨਹੀਂ ਪੁੱਛੀ ਵੀ ਤੂੰ ਜੱਟ ਹੈ, ਤੂੰ ਬਾਣੀਆ ਹੈ, ਤੂੰ ਖੱਤਰੀ ਹੈ, ਤੂੰ ਮਜ਼੍ਹਬੀ ਹੈ, ਤੂੰ ਦਲਿਤ ਹੈ। ਉਹ ਕੁਛ ਨਹੀਂ ਪੁੱਛਿਆ ਉਹਨਾਂ ਨੇ, ਸਿਰਫ ਖਤਨਾ ਦੇਖਿਆ ਔਰ ਜਾਤ ਪਾਤ ਬਿਲਕੁਲ ਨਹੀਂ ਦੇਖੀ। ਸਾਨੂੰ ਜਾਤ ਪਾਤ ਭੁੱਲ ਕੇ ਸਾਰੇ ਹਿੰਦੁਸਤਾਨੀਆਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜਾ ਇਸਲਾਮਿਕ ਅੱਤਵਾਦ ਹੈ, ਉਸ ਦੇ ਖਿਲਾਫ ਸਾਨੂੰ ਡਟਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਮੂੰਹ ਤੋੜ ਜਵਾਬ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੱਥ ਮਜ਼ਬੂਤ ਕਰੀਏ, ਉਹ ਇਹਨਾਂ ਨੂੰ, ਪਾਕਿਸਤਾਨ ਨੂੰ ਇਹ ਮੂੰਹ ਤੋੜ ਜਵਾਬ ਦੇਣ, ਇਸਲਾਮਿਕ ਅੱਤਵਾਦ ਪੂਰੀ ਦੁਨੀਆ 'ਚੋਂ ਖਤਮ ਹੋਵੇ।
ਦੀ ਚਪੇਟ ਦੇ ਵਿੱਚ ਸਾਡੇ ਡਿਫਰੈਂਟ ਜਗ੍ਹਾ ਤੋਂ ਹਿੰਦੁਸਤਾਨ ਦੇ ਆਏ ਹੋਏ ਜੋ ਸਾਡੇ ਪਰਯਟਕ ਸੀ, ਜਿਨ੍ਹਾਂ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਇਹ ਕਸ਼ਮੀਰ ਦੇ ਵਿੱਚ ਆਏ ਸੀ, ਜਿਨ੍ਹਾਂ ਨੇ ਇਹਨਾਂ ਦੀ ਜਾਨ ਲਿੱਤੀ ਹੈ। ਅੱਜ ਮੈਂ ਇਸ ਵਾਰੀ ਪਹਿਲੀ ਵਾਰ ਦੇਖਿਆ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਮੰਚ ਤੇ ਹੋ ਕੇ ਮੋਦੀ ਦੇ ਨਾਲ ਆ ਕੇ ਖੜੀਆਂ ਹੋਈਆਂ ਹੈ। ਔਰ ਐਸੇ ਟਾਈਪ ਦਾ ਪ੍ਰਦਰਸ਼ਨ ਹਰ ਸ਼ਹਿਰ ਦੇ ਵਿੱਚ, ਅਗਰ ਅਸੀਂ ਸਾਰੇ ਮ- ਜਾਤੀ ਪਾਤ ਦੇ ਭੇਦਭਾਵ ਭੁੱਲ ਕੇ ਅਗਰ ਅਸੀਂ ਸਾਰੇ ਇਕੱਠੇ ਰਹਾਂਗੇ, ਤਾਂ ਹੀ ਇਹ ਸ਼ਕਤੀਆਂ ਦੇ ਨਾਲ ਅਸੀਂ ਲੜ ਸਕਦੇ ਹਾਂ। ਇਸ ਦੀ ਜ਼ਰੂਰਤ ਹੈ। ਅੱਜ ਇਸ ਜ਼ਰੂਰਤ ਦੇ ਤਹਿਤ ਸਾਰੇ ਲੋਕ ਅੱਜ ਇਕੱਠੇ ਹੋ ਕੇ ਜੋ ਪ੍ਰਦਰਸ਼ਨ ਕੀਤਾ ਹੈ, ਆਤੰਕਵਾਦ ਦਾ ਫੂ- ਪੁਤਲਾ ਫੂਕਿਆ ਹੈ, ਉਸ ਦੇ ਲਈ ਜੋ ਸਾਰੇ ਦੇ ਇਕੱਠ ਹੈ, ਉਹ ਸਾਰਿਆਂ ਦਾ ਮੈਂ ਧੰਨਵਾਦ ਵੀ ਕੀਤਾ ਹੈ। ਇੱਦਾਂ ਹੀ ਜੇ ਭਾਰਤ ਵਰਸ਼ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਇਹ ਜਾਤ ਪਾਤ ਛੱਡ ਕੇ ਜਦ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ, ਆਪਣੇ ਇਕੱਠ ਦਾ ਇਜ਼ਹਾਰ ਨਹੀਂ ਕਰਾਂਗੇ, ਤਾਂ ਕੋਈ ਐਸਾ ਕਾਰਨ ਨਹੀਂ ਹੈ ਅਸੀਂ ਇਸ ਵਿਸ਼ਵ ਦੇ ਪਟਲ ਦੇ ਉੱਤੇ ਆਪਣੇ ਭਾਰਤ ਵਰਸ਼ ਨੂੰ ਨਾ- ਨਾ ਲੈ ਕੇ ਜਾ ਸਕੀਏ। ਲੇਕਿਨ ਇਕੱਠਾ ਆਪਾਂ ਨੂੰ ਹੋਣਾ ਪਊ, ਤਾਂ ਹੀ ਇਸ।